ਸਮਾਰਾ ਦੀ ਵੱਡਾ ਖੱਪੜਾ ਸੰਗਤਾਂ ਨੂੰ ਦਿੱਤਾ ਗਿਆ ਹੈ ਭਾਈ ਸਾਹਿਬ ਜੀ ਅੱਗੇ ਕੀ ਕਹਾਂ ਕਉ ਇਹ ਸਾਰੀ ਸੰਗਤ ਦਾ ਸਾਡੇ ਸਪੋਰਟਰਾਂ ਦਾ ਸਾਰ ਬਹੁਤ ਬਹੁਤ ਹੈ ਜਿਸ ਦਾ ਧੰਨਵਾਦ ਕਰਦੇ ਹਾਂ ਸਾਰੇ ਫੌਜੀਆ ਦਾ ਜਿਨ੍ਹਾਂ ਵੀ ਭੈਣ ਭਰਾਵਾਂ ਨੇ ਪੰਜ ਸਾਰੇ ਤੇ ਸਾਰਿਆਂ ਦਾ तहे ਦਿਲੋਂ ਧੰਨਵਾਦ ਕਰਦੇ ਹਾਂ ਬਹੁਤ ਹੀ ਸੰਗਤਾਂ ਨੇ ਸਹਿਯੋਗ ਦਿੱਤਾ ਅਹੀਂ ਸੰਗਤਾਂ ਦੇ ਇੱਕ ਇੱਕ ਕੋਲ ਲਈ ਨਹੀਂ ਕਿ ਇੰਨਾ ਸੰਗਤਾਂ ਨੇ ਹੱਥ ਜੋੜ ਕੇ ਦਿੱਤਾ ਇਹ ਸਮਝਾ ਸੀ ਭਾਈ ਸਾਹਿਬ ਦੀ ਕੰਪਲੇਨ ਦੇ ਵਿੱਚ ਬਹੁਤ ਬਹੁਤ ਤਰ੍ਹਾਂ ਦੀਆਂ ਪੋਸਟਾਂ ਵਾਇਰਲ ਕੀਤੀਆਂ ਜਾਂ ਰਹੀਆਂ ਇਲਜ਼ਾਮ ਲਗਾਏ ਗਏ ਕਿ ਜੇਕਰ ਅੰਮ੍ਰਿਤਪਾਲ ਆਉਂਦਾ ਹੈ ਲੋਕ ਸਭਾ ਦੇ ਵਿੱਚ ਤਾਂ ਪੰਜਾਬ ਦਾ ਮਾਹੌਲ ਵਿਗੜ ਤੇ ਅਸਾਰ ਬਣ ਪੇ ਉਹਦੇ ਬਾਰੇ ਕੁਝ ਕਹੋ ਦੇਖੋ ਜਿਹੜੀਆਂ ਵਿਰੋਧੀ ਧਿਰਾਂ ਉਹਨਾਂ ਦੇ ਬਹੁਤ ਹੱਥ ਗੰਡੇ ਰਹਤੇ ਆ ਉਹਨਾਂ ਦੇ ਲਾਸਟ ਤੱਕ ਵੋਟਾਂ ਹੋਣ ਤੱਕ ਵੀ ਇਹੋ ਜਿਹੇ ਕਈ ਉਪਰਾਲੇ ਕੀਤੇ ਆ ਪਰ ਜਿਹੜੀ ਸੰਗਤ ਆ ਉਹ ਸੱਚੇ ਤੇ ਆ ਸੰਗਤ ਨੇ ਬਹੁਤ ਸਾਡਾ ਸਾਥ ਦਿੱਤਾ ਸੰਗਤ ਨੇ ਵਿਰੋਧੀਆਂ ਨੂੰ ਜਵਾਬ ਵੀ ਦਿੱਤੀ ਭਾਈ ਸਾਹਿਬ ਇਹ ਮੁੱਖ ਮੁੱਦਾ ਚੱਲਿਆ ਸੀ ਕਿ ਨਸ਼ਿਆਂ ਬੰਦ ਕਰਨੇ ਔਰ ਪੰਜਾਬ ਦੇ ਨੌਜਵਾਨਾਂ ਨੂੰ ਗੁਰੂ ਸਾਹਿਬ ਦੇ ਨਾਲ ਜੋੜਨਾ ਹੈ ਕੀ ਲੱਗਦਾ ਹੈ ਜੀ ਭਾਈ ਸਾਹਿਬ ਇਹ ਬਾਹਰ ਆਉਣ ਤੋਂ ਬਾਅਦ ਉਹ ਦੁਬਾਰਾ ਵੀ ਰੈਜਿਸਟ੍ਰੇਸ਼ਨ ਕੀਤੀਆਂ ਜਾਂਦੀ ਹੈ ਹਾਂਜੀ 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 ਇਹ ਭਾਈ ਸਾਹਿਬ ਦਾ ਮੇਨ ਮੁੱਦਾ ਸੀ ਵੀ ਪੰਜਾਬ ਦੀ ਨੌਜਵਾਨੀ ਬਚਾਉਣੀ ਹੈ ਅਹੀਂ ਹੂੰ ਬਾਹਰ ਰੱਗੀ ਇਹੋ ਹੀ ਅਰਦਾਸ ਕਰਦੇ ਆਂ ਕਿ ਜਲਦੀ ਬਾਹਰ ਆਉਣ ਤਾਂ ਕਿ ਆਪਣਾ ਕਾਰੋਬਾਰ ਚੁਬਾਲਣ ਪੰਜਾਬ ਦੀ ਨੌਜਵਾਨੀ ਬਚਾਓ ਪੰਜਾਬ ਨੂੰ ਬਚਾਓ ਰਾਜਨੀਤੀ ਦੇ ਨਾਲ ਨਾਲ ਧਰਮ ਨੂੰ ਕਿਸ ਤਰੀਕੇ ਦੇ ਨਾਲ ਮੈਨੇਜ ਕੀਤਾ ਜਾਵੇ ਇਹੋ ਦੋਵੇਂ ਚੀਜ਼ਾਂ ਜ਼ਰੂਰੀ ਆ ਧਰਮ ਦੇ ਨਾਲ ਨਾਲ ਰਾਜਨੀਤੀ ਵੀ ਜ਼ਰੂਰੀ ਆ ਚਲੋ ਵਾਹਿਗੁਰੂ ਨੇ ਬਖਸ਼ਿਸ਼ ਕੀਤੀ ਆ ਉਹਨਾਂ ਨੇ ਆਪਣਾ ਜੋ ਮੁੱਦਾ ਬੰਦੀ ਸਿੰਘਾਂ ਦੀ ਰਿਹਾਈ ਨਸ਼ਿਆਂ ਦਾ ਮੁੱਦਾ ਉੱਤੇ ਹੀ ਕੰਮ ਕਰਨਗੇ ਜ਼ਿਆਦਾ ਮੌਕੀ ਮਰੂਗੀ ਹੈ ਪਾਣਾ ਇਹਨਾਂ ਦੇ ਪਾਣਾ ਰੂਨੀਆ ਦੇ ਸਾਰੇ ਐਨਆਰਆਈ ਜਿੰਨੇ ਵੀ ਦੇਸ਼ ਵਿਦੇਸ਼ ਤੋਂ ਸਾਰੇ ਐਨਆਰਆਈ ਫੌਜੀ ਵੀ ਜਿੰਨੇ ਵੀ ਸਾਰਿਆਂ ਨੇ ਬਹੁਤ ਸਾਥ ਦਿੱਤਾ ਸਾਰਿਆਂ ਦਾ ਮੈਂ तहे ਦਿਲੋਂ ਈ ਧੰਨਵਾਦ ਕਰਦੀ ਆਂ ਕਿ ਸੰਗਤਾਂ ਨੇ ਇੰਨਾ ਸੇ ਜੋਗ ਬਾੜ ਹੀ ਸਾਡੇ ਭੈਣ ਭਰਾਵਾਂ ਦੇ ਖਾਲ ਪਖਵਾੜੀ ਮਦਦ ਕੀਤੀ ਆ ਬਹੁਤ ਬਹੁਤ ਉਹਨਾਂ ਦਾ ਵੀ तहे ਦਿਲੋਂ ਧੰਨਵਾਦ ਆਂ ਤੇ ਦੇਖਦੇ ਆਂ ਕਿ ਐਂ ਲੱਗੀ ਆ ਪਰ ਕੋਈ ਲੱਗਦਾ ਇਹ ਖਤਮ ਹੋ ਜੇ ਤੇ ਹਾਉ ਵੀ ਖਤਮ ਹੋ ਜੇ ਇੰਨੀ ਗੋਮ ਹੈ ਜੇ ਮਗਰ ਐਂਸੇ ਕਿਉਂ ਨਾ ਖਤਮ ਹੋਊਗੀ ਝੂਠੀ ਐਂਸੇ ਕੋਈ ਪ੍ਰੂਫ ਨਹੀਂ ਆਗਾ ਕਿਉਂ ਨਾ ਖਤਮ ਹੋਊਗੀ ਜੇ ਦੋ ਇੰਨੀ ਉਹਦੇ ਮਗਰ ਇੰਨੀ ਉਹਦੀ ਗੋਮ ਖੜੀ ਆ ਐਂਸੇ ਖਤਮ ਹੋਊ ਨਾ ਵਾਲੇ ਤੇ ਜਦੋਂ ਪਹਿਲਾਂ ਸੰਗਤਾਂ ਦੇ ਨਾਲ ਵਿਚਰਦੇ ਸੀ ਮਾਤਾ ਜੀ ਜਿਵੇਂ ਪਹਿਲਾਂ ਭਾਈ ਸਾਹਿਬ ਸੰਗਤ ਨਾਲ ਵਿਚਰਦੇ ਹੁਣ ਵੀ ਵਿਚਾਰ ਕਰਨੇ ਕਿ ਇਹ ਸਿਆਸੀ ਲੀਡਰਾਂ ਵੱਲੋਂ ਬਾਅਦ ਉਹ ਵੀ ਜੰਮੀ ਬਾੜ ਜਾਣਗੇ ਲੱਭਣਗੇ ਨਹੀਂ ਸੰਗਤ ਦੇਖੋ ਜਦੋਂ ਪਹਿਲਾਂ ਆਪਣਾ ਕਾਰੋਬਾਰ ਛੱਡ ਕੇ ਪੰਜਾਬ ਦੀ ਨੌਜਵਾਨੀ ਪਹਚਾਣ ਆਏ ਤੇ ਸਿਆਸੀ ਦਾ ਕੋਈ ਲੈ ਕੋਈ ਕੋਈ ਤੁਸੀਂ ਤਾਂ ਕੋਈ ਲਾਲਚ ਨਹੀਂ ਹੁੰਦਾ ਉਹ ਵਾਹਿਗੁਰੂ ਬਖਸ਼ਿਸ਼ ਕਰਨਗੇ ਹੁਣ ਉਸੇ ਤਰ੍ਹਾਂ ਹੀ ਸੰਗਤ ਜੀਚਰ ਨੇ ਪੰਜਾਬ ਦੇ ਵਿੱਚ ਉਹ ਬાળા ਲੋਕਾਂ ਦੇ ਜੂਰ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਭਾਈ ਸਾਹਿਬ ਬਾਹਰ ਆਉਂਦੇ ਆ ਤੇ ਅੱਤਵਾਦ ਸ਼ੁਰੂ ਹੋ ਜਾਣਾ ਭਾਈ ਸਾਹਿਬ ਬਾਹਰ ਆਉਂਦੇ ਮੇਰੇ ਜਿਹੜੀ ਖਿਲਾਫ ਸਰਕਾਰਾਂ ਉਹ ਕਈ ਕੁਝ ਬੋਲਦੀ ਸੰਗਤ ਤਾਂ ਵੀ ਨਹੀਂ ਨਾ ਹੁਣ ਬੋਲਣ ਦੇ ਸੰਗਤ ਕਿੰਨਾ ਪਿਆਰ ਕਰਦੀ ਕਿੰਨੀਆਂ ਵੋਟਾਂ ਕਿੱਡੀ ਵੱਡੀ ਲੀਡ ਨਾਲ ਜਿੱਤੇ ਸੰਗਤ ਪਿਆਰ ਕਰਦੀ ਸੰਗਤ ਨੂੰ ਮਨ ਖਰਾਬ ਹੁੰਦਾ ਦਰ ਸਰਕਾਰਾਂ ਖਦੜਾਂ ਕੰਤੇ ਤੋਂ ਕਹੋਣ ਵਾਲੀ ਜਿੱਥੇ ਬੰਦੇ ਜਿਹੜੇ 10 ਸੀਟਾਂ ਦੇ ਉਹਨਾਂ ਨੂੰ ਜਿਹੜਾ ਉਹਨਾਂ ਦੇ ਇਕਦਮ ਜ਼ੀਰੋ ਹੋ ਰਹੀ ਹੈ ਜੀ ਕਿਉਂ ਕਹਿੰਦੇ ਭਾਈ ਸਾਹਿਬ ਪਹਿਲਾਂ ਮੋਨ ਨੇ ਇਹ ਬੇੜਾ ਗੈਂਦਰ ਚੱਕ ਲਿਆ ਨੁਕਨੇ ਤੱਕ ਬੜੇ ਤੰਜ ਕਛੇ ਤੁਹਾਡਾ ਮੈਨੀਫੈਸਟੋ ਜਿਹੜਾ ਉਹ ਵੀ ਚੇਂਜ ਕਰਤਾ ਉਹਨਾਂ ਨੇ ਫਿਰ ਵੀ ਹਾਰ ਦਾ ਮੂੰਹ ਦੇਖਣਾ ਪਿਆ ਦੇਖੋ ਇਹ ਤੇ ਜਦੋਂ ਵੀ ਕਿਸੇ ਇਨਸਾਨ ਤੇ ਵਾਹਿਗੁਰੂ ਦੇ ਤਲਾਵਰਤੀ ਨਾ ਉਹ ਇੱਕ ਪਲ ਚੀ ਦੂਜਾ ਪਾਸਾ ਪਲਟੇ ਦਿੰਦੀ ਦੇਖੋ ਜ਼ਰੂਰੀ ਨਹੀਂ ਕਿ ਪਹਿਲਾਂ ਮੋਨਾ ਸੀ ਫਿਰ ਸੇਕ ਬਣ ਗਿਆ ਜਦੋਂ ਵਾਹਿਗੁਰੂ ਦੇ ਤਲਾਵਰਤੀ ਉਹਦੇ ਮਨੇ ਉਹਦੇ ਉਸ ਪਾਸੇ ਦੇਚਰੇ ਪਾਸੇ ਜਾਣਾ ਹੀ ਹੈ ਜਿਹੜੀਆਂ ਉਹ ਤੋਂ ਬਾਗੀਆਂ ਤੇ ਕਈ ਕੁਝ ਕਰਨਾ ਇਹਨਾਂ ਨੇ ਹਾਂਜੀ ਹਾਂਜੀ ਭਾਈ ਸਾਹਿਬ ਨਾਲ ਕੋਈ ਮੁਲਾਕਾਤ ਹੋਈ ਹੈ ਜਿਸ ਤੋਂ ਨਹੀਂ ਨਹੀਂ ਉਹਨਾਂ ਦਾ ਫੋਨ ਵੱਜਦਾ ਹੁਣ ਅਸੀਂ ਜਾਵਾਂਗੇ ਇੱਕ ਦੋਨੇ ਆ ਕੇ ਮੁਲਾਕਾਤ ਕਰੀ ਅਜੇ ਤੱਕ ਆਡੀ ਉਹਨਾਂ ਨਾਲ ਗੱਲ ਨਹੀਂ ਹੋਈ ਕੋਈ ਬਾਹਰ ਆਉਣ ਦਾ ਕਿੰਨਾ ਸਮਾਂ ਲੱਗ ਸਕਦਾ ਮੈਨੂੰ ਵੇਖੋ ਲਿਆਉਣ ਲਈ ਹੁਣ ਜਲਦੀ ਜੀ ਨਹੀਂ ਜਲਦੀ ਹੋ ਸਕੂ ਛੱਡਣੀ ਹੈ ਸਰਕਾਰੀ ਕੋਈ ਜ਼ਿਲ੍ਹਾ ਲੈਵਲ ਦੇ ਉੱਤੇ ਕਿਸੇ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਨਹੀਂ ਅਜੇ ਅਜੇ ਕੋਈ ਨਹੀਂ ਇਹੋ ਜਿਹਾ ਕੋਈ ਕੋਸ਼ਿਸ਼ ਵੀ ਅਪਰਾਲਾ ਨਹੀਂ ਕੀਤਾ ਗਿਆ ਫਿਰ ਅਜੇ ਤਾਂ ਕੱਲ੍ਹ ਬਰਸੋ ਲਈ ਜੇ ਤਾਂ ਇਹ ਤਾਂ ਬਰਸੋ ਨਹੀਂ ਹਾਂ WhatsApp ਆ ਰਾਮ ਬਗਰਾਇਆ ਅੱਜ ਜਿਵੇਂ ਭੋਗ ਚ ਬੀਜੀ ਬਾਤਾਂ ਦੱਸਾਂਗੇ ਉਹ ਜਿਹੜੇ ਸਵਾਲ ਜਿਹੜੇ ਦਿਲ ਨੇ ਕੰਮੇ ਜੇ ਨਹੀਂ ਕਰਨੇ ਚਾਹੀਦੇ ਜੀ ਜੀ ਮਕਾਨ ਬਣਾ